ਚੈਨਲ ਦੇਖ ਰਹੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਪੰਜਾਬ ਤੋਂ। ਅਸੀਂ ਅੱਜ ਸਾਡੇ ਵਾਸਤੇ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਸਾਡਾ ਵੀਰ ਅਮਨਦੀਪ ਢਿੱਲੋਂ, ਜੋ ਅਮਰੀਕਾ ਨਿਊਯਾਰਕ ਤੋਂ ਇਸ ਗੁਰੂਆਂ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਬਹੁਤ ਵੱਡੀ ਜਿਹੜੀ ਸੇਵਾ ਆਰੰਭ ਚੱਲ ਰਹੀ ਹੈ 2022 ਤੋਂ, ਪਰ ਉਹਨੂੰ ਥੋੜ੍ਹਾ ਜਿਹਾ ਵੱਡੇ ਲੈਵਲ ਤੇ, ਪੰਜਾਬ ਲੈਵਲ ਤੇ, ਦੇਸ਼ ਲੈਵਲ ਤੇ ਲੈ ਕੇ ਜਾਣ ਵਾਸਤੇ ਅੱਜ ਬਹੁਤ ਮੀਡੀਆ ਤੇ ਵੀਰ ਨੇ ਪ੍ਰੋਗਰਾਮ ਰੱਖਿਆ ਹੋਇਆ। ਅਸੀਂ ਵੀ ਅੱਜ ਇੱਥੇ ਪਹੁੰਚੇ ਹਾਂ। ਇੱਕ ਸਾਡੇ ਪਹੁੰਚਣ ਦਾ ਮੇਨ ਮਕਸਦ ਹੈ ਜਿਹੜਾ, ਅਸੀਂ ਵੀ ਹਰ ਟਾਈਮ ਰੋਡ ਦੇ ਉੱਤੇ ਜਿਹੜੀ ਐਂਬੂਲੈਂਸ ਸਹੂਲਤ, ਐਂਬੂਲੈਂਸ ਸਰਵਿਸ ਦਿੰਨੇ ਆ। ਫਰੀਦਕੋਟ ਤੋਂ ਮਖੂ, ਮੋਗਾ ਤੋਂ ਫਿਰੋਜ਼ਪੁਰ ਹਾਈਵੇ ਕਵਰ ਕਰਦੇ ਆ। ਇਧਰੋਂ ਇਹ ਵੀਰ ਜੀ ਹੁਣੀ ਤਕਰੀਬਨ ਅਰਾਊਂਡ ਇੱਥੋਂ 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਰੈਸਕਿਊ ਕਰਦੇ ਆ। ਕੋਈ ਵੀ ਐਕਸੀਡੈਂਟ ਹੋ ਜੇ, ਕੋਈ ਵੀ ਗੱਡੀ ਦੇ ਵਿੱਚ ਬੰਦਾ ਫਸ ਜੇ, ਤਾਂ ਇਹਨਾਂ ਨੇ ਬਹੁਤ ਵਧੀਆ ਜਿਹੜੇ ਇੰਪੋਰਟਡ ਜਿਹੜੇ ਟੂਲ ਆ ਅਮਰੀਕਾ ਤੋਂ ਲੈ ਕੇ, ਉਹ ਇੱਥੇ ਆਪਣੀਆਂ ਗੱਡੀਆਂ ਦੇ ਵਿੱਚ ਰੱਖੇ ਹੋਏ ਆ, ਤਾਂ ਕਿ ਮੰਨ ਲਓ ਆਪਾਂ ਇਕੱਠ ਭਾਵੇਂ ਹਜ਼ਾਰਾਂ ਦਾ ਹੋ ਜੇ, ਪਰ ਜੇ ਆਪਣੇ ਕੋਲੇ ਉਹ ਸਾਧਨ ਹੀ ਨਾ ਹੋਊਗਾ ਕਿ ਆਪਾਂ ਗੱਡੀ ਦੇ ਵਿੱਚੋਂ ਬੰਦੇ ਨੂੰ ਬਾਹਰ ਕਿੱਦਾਂ ਕੱਢਣਾ, ਤਾਂ ਉੱਥੇ 100 ਬੰਦੇ ਦਾ ਇਕੱਠ ਵੀ ਜਿਹੜਾ ਉਹ ਜ਼ੀਰੋ ਦੇ ਬਰਾਬਰ ਹੈ। ਸੋ ਅੱਜ ਇੱਥੋਂ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਪੂਰੇ ਪੰਜਾਬ ਦੇ ਵਿੱਚ ਵੀ ਜਾਊਗਾ ਤੇ ਜਿਹੜੇ ਸਾਡੇ NGO level ਦੇ ਕਨੈਕਸ਼ਨ ਆ, ਉਹ ਵੀ ਇੱਕ ਤਰ੍ਹਾਂ ਦੇ ਨਾਲ ਜੁੜ ਰਹੇ ਆ ਕਿ ਸਾਡੀ ਜ਼ਰੂਰਤ ਇਹਨਾਂ ਨੂੰ ਪਊਗੀ ਤਾਂ ਅਸੀਂ ਹਾਜ਼ਰ ਹੋਵਾਂਗੇ, ਇਹਨਾਂ ਦੀ ਸਾਨੂੰ ਪਊਗੀ। ਤਾਂ ਭਾਜੀ ਨੇ ਕਿਹਾ ਕਿ ਕੋਈ ਨਹੀਂ, ਵਾਟ ਦਾ ਕੋਈ ਚੱਕਰ ਨਹੀਂ, ਜੇ ਤੁਹਾਨੂੰ ਲੱਗਿਆ ਤਾਂ ਸਾਡੀਆਂ ਗੱਡੀਆਂ ਜਿਹੜੀਆਂ ਜਾਂ ਆਉਣ ਵਾਲੇ ਸਮਿਆਂ ਦੇ ਵਿੱਚ ਇੱਕ ਦੋ ਯੂਨਿਟਾਂ ਅਸੀਂ ਉਸ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀਆਂ ਪ੍ਰੋਵਾਈਡ ਕਰਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਅਮਰੀਕਾ ਦੀ ਧਰਤੀ ਤੇ ਬੈਠੇ ਹੋਏ ਦਰਦ ਆ ਜਿਹੜਾ ਇੱਥੇ, ਉਹ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਆਪਣਿਆਂ ਦਾ, ਤਾਂ ਕਿ ਕੋਈ ਇਸ ਤਰ੍ਹਾਂ ਦਾ ਹਾਦਸੇ ਦੇ ਵਿੱਚ ਸਾਡਾ ਆਪਦਾ, ਸਾਡਾ ਵੀਰ, ਸਾਡਾ ਪੰਜਾਬੀ ਜਿਹੜਾ ਉਹ ਨਾ ਚਲਾ ਜਾਵੇ। ਇਹ ਜਿਹੜੀ ਰੈਸਕਿਊ ਟੀਮ ਆ, ਬਹੁਤ ਜਲਦੀ ਉੱਥੇ ਪਹੁੰਚ ਕੇ ਗੱਡੀ ਦੇ ਵਿੱਚੋਂ ਪੇਸ਼ੈਂਟ ਨੂੰ ਜਾਂ ਉਸ ਵੀਰ ਭੈਣ ਭਰਾ ਨੂੰ ਕੱਢ ਕੇ ਹਸਪੀਟਲ ਤੱਕ ਪਹੁੰਚਾਇਆ ਜਾਵੇ। ਤੇ ਮੈਂ ਵੀਰ ਜੀ ਨੂੰ ਵੀ ਕਹੂੰਗਾ ਕਿ ਇਹ ਵੀ ਜ਼ਰੂਰ ਆਪਣੀ NGO ਬਾਰੇ ਤੇ ਇਸ ਪੰਜਾਬ ਦੇ, ਇਸ ਦੇਸ਼ ਨੂੰ ਕੀ ਮੈਸੇਜ ਜਿਹੜਾ ਉਹ ਅੱਜ ਦਾ ਆਪਾਂ ਇੱਥੇ ਦੇਣਾ ਵਾ, ਤਾਂ ਜੋ ਇਸ ਜਿਹੜੀ ਸੰਸਥਾ ਦਾ ਵੱਧ ਤੋਂ ਵੱਧ ਜਿਹੜੀ ਲਾਈਫਲਾਈਨ ਸੰਸਥਾ ਦਾ ਜਿਹੜਾ ਫਾਇਦਾ ਵਾ, ਉਹ ਬਹੁਤ ਜਿਹੜੇ ਲੋਕ ਆ ਉਹ ਲੈ ਸਕਣ।
ਕਿਸ ਸੰਬੰਧ 'ਚ ਜਿਹੜਾ ਤੁਸੀਂ ਕਰ ਰਹੇ ਹੋ
ਜੀ?
ਪ੍ਰੋਗਰਾਮ ਜਿਹੜਾ ਕਿਸ ਸੰਬੰਧ 'ਚ ਹੈ?
ਹਾਂਜੀ, ਇਸ ਟਾਈਮ ਤੇ ਅਸੀਂ ਇੱਕ ਲਾਈਫਲਾਈਨ ਰੈਸਕਿਊ 911 ਇੱਕ ਸੰਸਥਾ ਸਟਾਰਟ ਕੀਤੀ ਹੈਗੀ ਆ।
ਤਰਨ ਤਾਰਨ ਦੇ ਵਿੱਚ, ਜਿੱਥੇ ਅਸੀਂ ਸੇਵਾ ਦੇ ਰਹੇ ਹਾਂ ਐਕਸੀਡੈਂਟ ਦੇ ਦੌਰਾਨ। ਤੇ ਤੁਸੀਂ ਵੇਖ ਸਕਦੇ ਕਿ ਰੋਜ਼ ਹੀ ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ ਤੇ ਇਦਾਂ ਦੀਆਂ ਸੇਵਾ ਜਿਹੜੀਆਂ ਅਸੀਂ ਲੈ ਕੇ ਆਂਦੀਆਂ, ਬਹੁਤ ਜ਼ਿਆਦੀਆਂ ਡਿਫਰੈਂਟ ਆ ਦੂਜਿਆਂ ਨਾਲੋਂ। ਜਿੱਦਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ, ਗੱਡੀਆਂ ਇੱਕ ਦੂਜੇ ਵਿੱਚ ਵੱਜ ਜਾਂਦੀਆਂ ਵਾ, ਉਹਨਾਂ ਦੇ ਵਿੱਚ ਲੋਹੇ ਦੇ ਵਿੱਚ ਲੋਕੀ ਫਸ ਜਾਂਦੇ, ਮਲਬੇ ਦੇ ਵਿੱਚ ਫਸ ਜਾਂਦੇ ਆ। ਅਸੀਂ ਅਮਰੀਕਾ ਤੋਂ ਟੂਲ ਇੰਪੋਰਟ ਕੀਤਾ ਵਾ, ਜਾਜ਼ ਆਫ ਲਾਈਫ, ਜਿਹੜਾ ਲੋਕਾਂ ਦੀ ਹੈਲਪ ਕਰਦਾ ਆ ਇੱਕ ਐਕਸੀਡੈਂਟ ਦੇ ਦੌਰਾਨ ਉਹਨੂੰ ਲੋਹੇ ਨੂੰ ਕੱਟਣ ਨੂੰ, ਵੱਢਣ ਨੂੰ ਤੇ ਬੰਦੇ ਨੂੰ ਬਾਹਰ ਕੱਢਣ ਲਈ। ਤੇ ਇਸ ਟਾਈਮ ਤੇ ਇਦਾਂ ਦੀਆਂ ਸੇਵਾ ਪੰਜਾਬ ਦੇ ਵਿੱਚ ਨਹੀਂ ਅਵੇਲੇਬਲ ਹੈਗੀਆਂ ਜਿਹੜੀਆਂ ਅਸੀਂ ਲੈ ਕੇ ਆਏ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਇਦਾਂ ਦੀ ਸੇਵਾ ਹੋਰ ਵੀ ਇਸ ਏਰੀਏ ਦੇ ਵਿੱਚ ਵਧਾਈਆਂ ਜਾਣ, ਜਿੱਦਾਂ ਦੀਆਂ ਸੇਵਾ ਅਸੀਂ ਲੈ ਕੇ ਆਂਦੀਆਂ ਇੱਥੇ।
ਕਿੰਨੇ ਕਿਲੋਮੀਟਰ ਤੱਕ ਸੇਵਾ ਚੱਲ ਰਹੀ ਹੈ ਆਪਦੀ?
ਇਸ ਟਾਈਮ ਤੇ ਸਾਡੀ ਸੇਵਾ 40 ਕਿਲੋਮੀਟਰ ਦੇ ਵਿੱਚ ਚੱਲਦੀ ਪਈ ਹੈ, ਤਰਨ ਤਾਰਨ ਤੋਂ ਲੈ ਕੇ ਕੋਈ ਸਾਡਾ ਹੋਮ ਬੇਸ ਹੈ ਜਿੱਥੇ।
ਕਿੰਨੀਆਂ ਗੱਡੀਆਂ ਤੇ ਕਿੰਨੀ ਤੁਹਾਡੀ ਟੀਮ ਦੇ ਮੈਂਬਰ ਹਨ?
ਹਾਂਜੀ, ਇਸ ਟਾਈਮ ਤੇ ਸਾਡੇ ਕੋਲ 8 ਗੱਡੀਆਂ ਹੈਗੀਆਂ ਵਾ, ਜਿਨ੍ਹਾਂ ਦੇ ਵਿੱਚ ਐਂਬੂਲੈਂਸਿਸ, ਰੈਸਕਿਊ ਵਹੀਕਲਸ, ਵੱਡੇ ਟਰਾਲੇ ਹੈਗੇ ਆ ਤੇ ਰਿਕਵਰੀ ਵੈਨਸ ਹੈਗੀਆਂ ਵਾ, ਤੇ 8 ਗੱਡੀਆਂ ਟੋਟਲ ਹੈਗੀਆਂ ਵਾ ਜਿਹੜੀਆਂ ਔਨ the road 24/7 ਰਹਿੰਦੀਆਂ ਵਾ ਤੇ ਲੋਕਾਂ ਦੀ ਹੈਲਪ ਕਰਦੀਆਂ ਵਾ।
ਕਿੰਨੇ ਕੁ ਲੋਕਾਂ ਦੀ ਕੀਮਤੀ ਜਾਨਾਂ ਬਚਾ ਚੁੱਕੇ ਹੋ ਸਰ?
ਇਸ ਟਾਈਮ ਦੇ ਉੱਤੇ ਅਸੀਂ 6 ਜਾਨਾਂ ਬਚਾ ਚੁੱਕੇ ਹੈਗੇ ਆ ਤੇ ਸਾਡੀ ਅਵੇਅਰਨੈਸ ਕਰਕੇ ਸਪੈਸ਼ਲੀ ਅਸੀਂ ਸੀਨ ਦੇ ਉੱਤੇ ਲੇਟ ਪਹੁੰਚਦੇ ਹਾਂ, ਜਿੱਥੇ ਆਲਰੇਡੀ ਜਿਹੜਾ ਵਿਕਟਮ ਹੈਗਾ ਵਾ ਉਹਦੀ ਡੈਥ ਹੋਈ ਹੁੰਦੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਚੈਨਲ ਰਾਹੀਂ ਤੇ ਲੋਕਾਂ ਸਾਹਮਣੇ ਸਾਡਾ ਫੋਨ ਨੰਬਰ ਜਾਵੇ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਵਾ ਤਰਨ ਤਾਰਨ 40 ਕਿਲੋਮੀਟਰ ਦੇ ਵਿੱਚ, ਸਾਡੇ ਜਿਹੜਾ ਹੌਟਲਾਈਨ ਨੰਬਰ ਹੈਗਾ ਵਾ 24 ਘੰਟੇ ਉਪਲਬਧ ਹੈਗਾ ਵਾ, 9117009191। ਅਸੀਂ 24 ਘੰਟੇ ਤੁਹਾਡੀ ਐਕਸੀਡੈਂਟ ਦੇ ਵਿੱਚ ਐਮਰਜੈਂਸੀ ਸੇਵਾ ਦੇ ਵਿੱਚ ਹਾਜ਼ਰ ਹੈਗੇ ਹਾਂ।
ਵੇਖਣ ਜਾਏ ਪੰਜਾਬ ਅੰਦਰ ਨਸ਼ਿਆਂ ਦੀ ਡੋਜ਼ ਵੱਧਦੀ ਜਾ ਰਹੀ, ਕੋਈ ਨੌਜਵਾਨ ਟਿੱਗਾ ਮਿਲ ਜਾਂਦਾ, ਉਹਦੇ ਵੀ ਹੈਲਪ ਹੈ ਕਈ?
ਹਾਂਜੀ, ਇਸ ਟਾਈਮ ਦੇ ਉੱਤੇ ਅਸੀਂ ਡਰੱਗ ਇੰਪੋਰਟ ਕੀਤਾ ਹੈਗਾ ਵਾ, ਉਹਦਾ ਡਰੱਗ ਦਾ ਨਾਂ ਹੈਗਾ ਵਾ ਨਾਰਕੈਨ, ਜਿਹੜਾ ਅਮਰੀਕਾ ਦੇ ਵਿੱਚ ਕਾਫੀ ਯੂਜ਼ ਹੋ ਰਿਹਾ ਵਾ ਤੇ ਇੱਕ ਐਂਟੀਡੋਸ ਹੈਗਾ ਵਾ ਡਰੱਗ ਲਈ, ਸਪੈਸ਼ਲੀ ਕੋਕੇਨ, ਹੈਰੋਇਨ ਤੇ ਜਿਹੜਾ ਅਫੀਮ ਦੇ ਜਿਹੜੇ ਲੋਕੀ ਜ਼ਿਆਦਾ ਓਵਰਡੋਜ਼ ਕਰ ਦਿੰਦੇ ਆ, ਉਹ ਇਸ ਦਾ ਐਂਟੀਡੋਸ ਨੇਜ਼ਲ ਸਪਰੇ ਹੈਗਾ ਵਾ। ਕੋਈ ਵੀ ਯੂਜ਼ ਕਰ ਸਕਦਾ ਵਾ ਆਪਣੇ ਨੱਕ 'ਚ ਪਾ ਕੇ ਤੇ ਬੰਦਾ ਵਾਪਸ ਆ ਜਾਂਦਾ ਵਾ। ਤੁਸੀਂ ਵੇਖ ਸਕਦੇ ਕਿ ਕੱਲ੍ਹ ਹੀ ਅਸੀਂ ਇੱਕ ਕੇਸ ਹੈਂਡਲ ਕੀਤਾ ਸੀਗਾ। ਅਸੀਂ ਪਹਿਲੀ ਵਾਰੀ ਪੰਜਾਬ ਦੇ ਵਿੱਚ ਨਾਰਕੈਨ ਨੇਜ਼ਲ ਸਪਰੇ ਯੂਜ਼ ਕਰਕੇ ਇੱਕ ਬੰਦੇ ਨੂੰ ਬਚਾਇਆ ਗਿਆ ਵਾ। ਆ ਸਿੰਪਲ ਜਿਹਾ ਇੱਕ ਅਸੀਂ ਲੈ ਕੇ ਆਂਦਾ ਵਾ, ਇਹ ਅਮਰੀਕਾ ਦੇ ਵਿੱਚ ਅਵੇਲੇਬਲ, ਸਿੱਧਾ ਹੀ ਨੋਜ਼ 'ਚ ਪਾਇਆ ਜਾਂਦਾ ਤੇ ਉਸੇ ਵੇਲੇ ਬੰਦਾ 30 ਸੈਕਿੰਡ ਦੇ ਵਿੱਚ, 1 ਮਿੰਟ ਦੇ ਵਿੱਚ ਬੰਦਾ ਆਪਣੇ ਹੋਸ਼ੋ ਹਵਾਸ 'ਚ ਵਾਪਸ ਆ ਜਾਂਦਾ ਵਾ ਜੇ ਇਹਨੂੰ ਯੂਜ਼ ਕੀਤਾ ਜਾਵੇ।
ਅਮਨ ਜੀ, ਤੁਹਾਨੂੰ ਇਹ NGO ਚਲਾਉਣ ਲੱਗਿਆਂ ਕੋਈ ਪਰੇਸ਼ਾਨੀਆਂ ਆ ਰਹੀਆਂ ਨੇ?
ਇਸ NGO ਚਲਾਉਣ ਲਈ ਮੇਰੀ ਸੋਚ ਇਹੀ ਰਹੀ ਹੈ ਕਿ ਆਪਾਂ ਇੱਕ ਰਿਜ਼ਲਟ ਚਾਹੀਦਾ ਵਾ ਕਿ ਲੋਕਾਂ ਤੱਕ ਪਹੁੰਚੀਏ, ਵਿਕਟਮ ਤੱਕ ਪਹੁੰਚੀਏ, ਤੇ ਉਸ ਸੋਚ ਕਰਕੇ ਕਾਫੀ ਮੈਨੂੰ ਪ੍ਰੋਬਲਮਾਂ ਆਈਆਂ ਵਾ। ਜਿੱਦਾਂ ਅਸੀਂ ਗੱਡੀਆਂ ਬਣਾਈਆਂ ਵਾ, ਇਹ ਪੰਜਾਬ ਹੋਣ ਕਰਕੇ ਮਿੰਟ ਮੇਬੀ ਹਰ ਟਾਈਮ ਦੇ ਵਿੱਚ ਇੱਕ ਹੀ ਰਹਿੰਦਾ ਵਾ ਕਿ ਇਹ ਕੰਮ ਨਾ ਹੋਵੇ, ਕੋਈ ਨਾ ਕੋਈ ਵਿਘਨ ਪੈਂਦੇ ਆ। ਜਿੱਥੇ ਕੋਈ ਵੀ ਸਾਨੂੰ ਹੈਲਪ ਕਰਨ ਦੀ ਅਸੀਂ ਕਰਦੇ ਆ ਜਾਂ ਅੱਗੇ ਲੈ ਕੇ ਜਾਂਦੇ ਆ, ਸਾਨੂੰ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆਉਂਦੀਆਂ ਵਾ, ਕਿਉਂਕਿ ਇੱਥੋਂ ਦੀ ਜਿਹੜੀ ਸੋਚ ਹੈਗੀ ਆ ਪੰਜਾਬ ਦੀ, ਬਹੁਤ ਡਿਫਰੈਂਟ ਆ ਬਾਹਰ ਨਾਲੋਂ, ਕਿਉਂਕਿ ਹਰ ਜਿਹੜੇ ਬੰਦੇ ਹੈਗੇ, ਕੋਈ ਓਨੈਸਟੀ ਬਹੁਤ ਜ਼ਿਆਦਾ ਘੱਟ ਆ ਪੰਜਾਬ ਦੇ ਵਿੱਚ।
ਅਮਨ ਜੀ, ਪੰਜਾਬ ਗੌਰਮਿੰਟ ਨੇ ਵੀ ਐਂਬੂਲੈਂਸ ਚਲਾਈਆਂ ਹੋਈਆਂ ਨੇ, ਉਹਨਾਂ ਨੇ ਇੱਕ ਹੋਰ ਜਿਹੜੀ ਵੱਖਰੀ ਫੋਰਸ, ਸੜਕ ਸੁਰੱਖਿਆ ਫੋਰਸ ਵੀ ਚਲਾਈ ਹੋਈ ਆ, ਉਹਨਾਂ ਦੇ ਨਾਲੋਂ ਵੱਖਰਾ ਜਿਹੜੀ ਤੁਹਾਡੀ ਐਨਜੀਓ ਕੀ ਕਰਦੀ ਪਈ ਹੈ?
ਹਾਂਜੀ, ਜਿਹੜੀ SSF ਚਲਾਈ ਗਈ ਆ, ਬਹੁਤ ਵਧੀਆ ਉਪਰਾਲਾ ਆ। ਉਹ ਸਪੈਸ਼ਲੀ ਡਿਜ਼ਾਈਨ ਕੀਤਾ ਗਿਆ ਕਿ ਐਕਸੀਡੈਂਟ ਵਿਕਟਮ ਲਈ ਕੀਤਾ ਗਿਆ ਤੇ ਬੇਸਿਕਲੀ ਉਹਨਾਂ ਦਾ ਉਪਰਾਲਾ ਤੇ ਸਾਡਾ ਉਪਰਾਲਾ ਸੇਮ ਹੀ ਹੈਗਾ ਵਾ। ਤੇ ਸੇਮ ਡਿਫਰੈਂਟ ਕੀ ਹੈਗਾ ਵਾ, ਕਿਉਂਕਿ ਜਦੋਂ SSF ਪਹੁੰਚਦੀ ਹੈ ਸੀਨ ਦੇ ਉੱਤੇ ਤੇ ਵਿਕਟਮ ਦੀ ਕਿੱਦਾਂ ਹੈਲਪ ਕਰ ਸਕਦੀ ਆ? ਉਹਨਾਂ ਕੋਲ ਕੋਈ ਟੂਲ ਨਹੀਂ ਹੈਗੇ, ਬਸ ਉਹਨਾਂ ਕੋਲ ਗੱਡੀਆਂ ਹੈਗੀਆਂ ਵਾ। ਜਿਹੜੀਆਂ ਅਸੀਂ ਸਰਵਿਸ ਲੈ ਕੇ ਆਂਦੀਆਂ ਵਾ, ਇਹਨਾਂ ਦੇ ਵਿੱਚ ਟੂਲ ਹੈਗੇ ਆ ਜਿਹੜੇ ਜਾਜ਼ ਆਫ ਲਾਈਫ ਅਸੀਂ ਅਮਰੀਕਾ ਤੋਂ ਇੰਪੋਰਟ ਕੀਤੇ ਆ। ਤੇ ਅਸੀਂ ਇੱਕ ਰੈਸਕਿਊ ਸਰਵਿਸ ਆ ਜਿਹੜੀ ਫ੍ਰੀ ਰੈਸਕਿਊ ਸਰਵਿਸ ਲੋਕਾਂ ਨੂੰ ਦਿੰਦੇ ਆ ਕਿ ਜਿਹੜੀ ਐਕਸੀਡੈਂਟ ਦੇ ਦੌਰਾਨ ਕੋਈ ਵੀ ਟੂਲ ਉਹਨਾਂ ਨੂੰ ਲੋੜ ਹੈਗੀ ਆ, ਗੱਡੀ ਦੇ ਵਿੱਚ ਕੋਈ ਫਸਿਆ ਵਾ ਬੰਦਾ, ਉਹਨੂੰ ਬਾਹਰ ਕੱਢਣਾ, ਵੱਢਣਾ ਪਵੇ ਗੱਡੀ ਨੂੰ, ਕੁਛ ਵੀ ਕਰਨਾ ਪਵੇ, ਕਿ ਜਿਹੜੇ ਜੁਗਾੜ ਲਾਏ ਜਾ ਰਹੇ ਆ, ਲੋਕੀ ਸੰਭਲ ਲੈ ਕੇ ਆ ਜਾਂਦੇ, ਹਥੌੜੀਆਂ ਲੈ ਕੇ ਆ ਜਾਂਦੇ ਆ, ਇਹ ਬੰਦੇ ਵਿਕਟਮ ਨੂੰ ਐਕਚੁਅਲੀ ਹਰਟ ਕਰਦਾ ਵਾ ਰੈਦਰ ਦੈਨ ਹੈਲਪ ਕਰਦਾ ਵਾ। ਤੇ ਅਸੀਂ ਇਹ ਜਿਹੜੀਆਂ ਸੇਵਾ ਆ, ਆਪਣੀ ਗੱਡੀਆਂ ਦੇ ਵਿੱਚ ਸਾਰੇ ਟੂਲ ਪਾ ਕੇ ਅਸੀਂ ਐਕਸੀਡੈਂਟ ਸੀਨ ਤੇ ਜਾਂਦੇ ਆ ਤੇ ਅਸੀਂ ਵਿਕਟਮ ਦੀ ਹੈਲਪ ਕਰਦੇ ਆ।
ਕਿਸ ਤਰੀਕੇ ਦੀ ਸਪੋਰਟ ਜਿਹੜੀ ਹੈ ਉਹ NRI ਭਰਾਵਾਂ ਕੋਲੋਂ ਇਸ NGO ਨੂੰ ਮਿਲਣੀ ਚਾਹੀਦੀ ਹੈ? ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੰਗਰ ਵੀ ਲਗਾਏ ਜਾਂਦੇ ਆ ਤੇ ਕਿਤੇ ਨਾ ਕਿਤੇ ਇੱਧਰ ਧਿਆਨ ਘੱਟ ਹੈ ਇਹਨਾਂ ਚੀਜ਼ਾਂ ਵੱਲ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਤੁਸੀਂ ਨਿਊਜ਼ ਵੇਖਦੇ ਜੇ, ਸਵੇਰੇ ਸਵੇਰ ਔਨ ਕਰਦੇ ਜੇ ਨਿਊਜ਼, ਤੇ ਤੁਸੀਂ ਸਭ ਤੋਂ ਪਹਿਲਾਂ ਕੀ ਵੇਖਦੇ ਜੇ? ਤੁਸੀਂ ਵੇਖਦੇ ਕਿ ਫਲਾਨੀ ਜਗ੍ਹਾ ਬੱਸ ਪਲਟ ਗਈ, ਟਰੱਕ ਪਲਟ ਗਿਆ, ਕੋਈ ਐਕਸੀਡੈਂਟ ਹੋ ਗਿਆ। ਆਪਾਂ ਕੁਛ ਕਰ ਰਹੇ ਹਾਂ ਇਹਦੇ ਬਾਰੇ? ਕੁਛ ਨਹੀਂ ਕਰਦੇ ਪਏ। ਆਪਾਂ ਗੱਲਾਂ ਕਰ ਸਕਦੇ ਹਾਂ। ਆਪਾਂ ਜੇ NRI ਭਰਾ ਬਾਹਰ ਬੈਠੇ ਆ ਤੇ ਵੇਖਦੇ ਪਏ ਆ, ਤੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਬਹੁਤ ਕੁਛ ਕਰਕੇ ਬਹੁਤ ਕੁਛ ਪੰਜਾਬ ਭੇਜਤਾ ਵਾ, ਆਪਾਂ ਗੱਡੀਆਂ ਨਵੀਆਂ ਨਵੀਆਂ ਭੇਜਤੀਆਂ ਵਾ, ਆਪਾਂ ਸਭ ਕੁਛ ਭੇਜਿਆ ਵਾ, ਪਰ ਆਪਾਂ ਜਿਹੜੀ ਸੇਵਾ ਦੀ ਜਿਹੜੀ ਲੋੜ ਆ ਨਾ, ਜਾਜ਼ ਆਫ ਲਾਈਫ ਜਿਹੜੇ ਟੂਲਸ ਆ ਆਪਾਂ ਨੂੰ, ਜਿਹੜੀ ਲਾਈਫ ਸੇਵਿੰਗ ਡਿਫਿਬਰਿਲੇਟਰਸ ਆ, ਜਿਹੜੇ ਵੈਂਟੀਲੇਟਰਸ ਆ, ਜਿਹੜੀ ਪੰਜਾਬ ਸਰਕਾਰ ਕੋਲ ਸਹੂਲਤਾਂ ਤੇ ਹੈਗੀਆਂ ਵਾ, ਪਰ ਉਹਨਾਂ ਦੇ ਵਿੱਚ ਉਹ ਸਹੂਲਤਾਂ ਚੰਗੀ ਤਰ੍ਹਾਂ ਯੂਜ਼ ਨਹੀਂ ਹੋ ਰਹੀਆਂ। ਪਰ ਜੇ ਆਪਾਂ ਕੋਈ ਨਾ ਕੋਈ ਸੰਸਥਾ, ਮੈਂ ਜਿਹੜੀ ਸਟਾਰਟ ਕੀਤੀ ਆ, by the people, for the people, ਲੋਕਾਂ ਨੇ ਹੀ ਬਣਾਈ ਆ ਤੇ ਲੋਕੀ ਇਹ ਤੋਂ ਰਿਜ਼ਲਟ ਲੈ ਸਕਦੇ ਆ, ਸਾਨੂੰ ਪੁੱਛ ਸਕਦੇ ਕਿ ਕਿੱਥੇ ਅਸੀਂ ਰੋਂਗ ਹੈਗੇ ਆ। ਅਸੀਂ 150 ਐਕਸੀਡੈਂਟ ਇਸ ਟਾਈਮ ਤੇ ਕਵਰ ਕੀਤਾ ਆ ਤੇ ਅਸੀਂ ਹਰ ਐਕਸੀਡੈਂਟ ਤੋਂ ਕੁਛ ਨਾ ਕੁਛ ਸਿੱਖ ਕੇ ਅਸੀਂ ਅੱਗੇ ਵਧੇ ਆ। ਤੇ ਸਾਡਾ ਮੇਨ ਮੋਟਿਵ ਇਹੀ ਹੁੰਦਾ ਵਾ ਕਿ ਕਿਸੇ ਦੀ ਜਾਨ ਬਚਾਉਣੀ, ਜੋ ਵੀ ਕਰਨ ਦੀ ਲੋੜ ਆ ਸਾਨੂੰ, ਅਸੀਂ ਕਰਨ ਲਈ ਤਿਆਰ ਆ।
ਅਮਨ ਜੀ, ਜਿਹੜੀ ਤੁਸੀਂ ਨਾਰਕਨ ਜਿਹੜੀ ਮੈਡੀਸਨ ਲੈ ਕੇ ਆਏ ਜੋ, ਇੱਕ ਜਿਹੜਾ ਕੋਈ ਨੌਜਵਾਨ ਹੈ ਜਿਹੜਾ ਨਸ਼ਾ ਕਰਦਾ ਹੈ, ਹਾਂਜੀ, ਤੇ ਤੁਸੀਂ ਕਹਿੰਦੇ ਹੋ ਨੱਕ ਦੇ ਵਿੱਚ ਪਾਇਆ ਤੇ ਉਹਦੀ ਜਿਹੜੀ ਜਾਨ ਬਚ ਜਾਂਦੀ ਹੈ। ਜੇ ਮੈਡੀਸਨ ਇੰਨੀ ਚੰਗੀ ਹੈ ਤੇ ਪੰਜਾਬ ਗੌਰਮੈਂਟ ਕਿਉਂ ਨਹੀਂ ਹਰ ਮੈਡੀਕਲ ਤੇ ਇਹਦੀ ਸੁਵਿਧਾ ਦੇ ਰਹੀ ਜਾਂ ਹਸਪੀਟਲਾਂ 'ਚ ਕਿਉਂ ਨਹੀਂ ਇਹਦੀ ਸੁਵਿਧਾ ਮਿਲਦੀ ਪਈ?
ਹਾਂਜੀ, ਇਹ ਜਿਹੜਾ ਕੁਐਸਚਨ ਹੈ ਪਹਿਲਾਂ ਵੀ ਮੈਨੂੰ ਕਿਸੇ ਨੇ ਪਾਇਆ ਸੀਗਾ ਤੇ ਮੈਂ ਇਸ ਕਾਫੀ ਕੰਮ ਕੀਤਾ ਕਿ ਨਾਰਕਨ ਨੂੰ ਇੱਥੇ ਪੰਜਾਬ ਲੈ ਕੇ ਆਉਣਾ। ਤੇ ਇਹ ਪੰਜਾਬ 'ਚ ਵਿੱਚ ਵੇਖਿਆ ਜਾਊਗਾ ਕਿ ਜਦੋਂ ਅਸੀਂ ਪਰਮਿਸ਼ਨਾਂ ਲੈਣ ਜਾਂਦੇ ਆ ਨਾਰਕਨ ਦੀਆਂ, ਤੇ ਬਸ ਸਾਨੂੰ ਇਹੀ ਦੱਸਿਆ ਜਾਂਦਾ ਵਾ ਕਿ ਕਿੱਥੇ ਨਸ਼ਾ ਹੈਗਾ ਵਾ, ਸਾਨੂੰ ਦੱਸਿਆ ਜਾਵੇ। ਕਿਉਂਕਿ ਪੰਜਾਬ ਜੇ ਮੰਨੇ ਨਾ ਕਿ ਸਾਡੇ ਕੋਲ ਇੱਥੇ ਨਸ਼ਾ ਹੈਗਾ ਵਾ ਤੇ ਉਹਦੇ ਐਂਟੀਡੋਸ ਅਸੀਂ ਲੈ ਕੇ ਆਂਦੀ, ਸਾਡੇ ਨਾਲ ਕੰਮ ਕਰੋ ਕਿ ਅਸੀਂ ਜਿਹੜਾ ਨਸ਼ਾ ਆ ਇਹਨੂੰ ਬੰਦ ਕੀਤਾ ਜਾਵੇ। ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਸਾਡੀ ਕ੍ਰਿਮੀਨਲ ਐਕਟੀਵਿਟੀ ਹੋ ਰਹੀ ਆ, ਲੋਕਾਂ ਦੇ ਘਰ ਚੋਰੀ ਹੋ ਰਹੀ ਆ, ਗੱਡੀਆਂ ਚੋਰੀ, ਬਾਈਸਾਈਕਲ ਚੋਰੀ ਹੋ ਰਹੀ ਆ, ਇਹ ਮੈਂ ਕਹਿ ਸਕਦਾ ਵਾਂ ਕਿ ਕਿਤੇ ਨਾ ਕਿਤੇ ਡਰੱਗ ਨਾਲ ਰਿਲੇਟਡ ਹੈਗੀਆਂ ਚੀਜ਼ਾਂ, ਕਿਉਂਕਿ ਕਿਸੇ ਨੂੰ ਡਰੱਗ ਦੀ ਲੋੜ ਆ, ਉਹਨੂੰ ਤੋੜ ਹੈਗੀ ਆ ਤੇ ਉਹਨੇ ਇਹ ਚੀਜ਼ਾਂ ਕਰਨੀਆਂ, ਬਾਹਰ ਜਾ ਕੇ ਉਹਨੇ ਕ੍ਰਿਮੀਨਲ ਐਕਟੀਵਿਟੀਜ਼ ਕਰਨੀਆਂ ਵਾ। ਜਿਹੜਾ ਅਸੀਂ ਐਂਟੀਡੋਜ਼ ਲੈ ਕੇ ਆਂਦਾ ਵਾ ਨਾਰਕੈਨ, ਮੈਂ ਕਹਿੰਦਾ ਵਾਂ ਕਿ ਇੱਦਾਂ ਦਾ ਕੋਈ ਪ੍ਰੋਗਰਾਮ ਬਣਾਇਆ ਜਾਵੇ ਜਿਹਦੇ ਉੱਤੇ ਵੀ ਐਡਮਿਨਿਸਟਰੇਟ ਕੀਤਾ ਜਾਵੇ, ਜਿਹਨੂੰ ਵੀ ਨਾਰਕਨ ਦਿੱਤਾ ਜਾਵੇ, ਉਹਦੀ ਜਾਨ ਬਚਾਈ ਜਾਵੇ, ਉਹਨੂੰ ਇੱਕ ਸੈਕਿੰਡ ਜ਼ਿੰਦਗੀ ਮਿਲਦੀ ਆ। ਤੇ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਡਿਜ਼ਾਈਨ ਕੀਤੇ ਜਾਣ, ਜਿੱਦਾਂ ਅਮਰੀਕਾ ਦੇ ਵਿੱਚ ਹੈਗੇ ਆ, ਉਹਨਾਂ ਨੂੰ ਪਾਇਆ ਜਾਵੇ ਕਿ ਇੱਕ ਵਾਰੀ ਤੁਹਾਨੂੰ ਬਚਾ ਤੇ ਲਿਆ, ਹੁਣ ਤੁਸੀਂ ਦੁਬਾਰਾ ਨਹੀਂ ਡਰੱਗ ਕਰਨਾ। ਇਹ ਕੋਈ ਪ੍ਰੋਗਰਾਮ ਲਾਏ ਜਾਣ ਕਿ ਉਹਨਾਂ ਨੂੰ ਇਸ ਕੱਢਿਆ ਜਾਵੇ ਤੇ ਨਾਲੇ ਅੰਡਰਸਟੈਂਡ ਕੀਤਾ ਜਾਵੇ ਕਿ ਇਹ ਜਿਹੜੇ ਬੰਦੇ ਡਰੱਗ ਕਰਦੇ, ਪੈਸੇ ਇਹਨਾਂ ਕੋਲ ਕਿੱਥੇ ਆਉਂਦੇ ਆ, ਰੋਜ਼ ਹਜ਼ਾਰ ਹਜ਼ਾਰ ਰੁਪਏ ਦੇ ਟੀਕੇ ਕਿੱਦਾਂ ਕਿੱਥੋਂ ਲਾਉਂਦੇ ਆ, ਕਿਹੜਾ ਇਹਨਾਂ ਦੇ ਪਿੱਛੇ ਹੈਗਾ ਵਾ। ਤੇ ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਕਿ ਡਰੱਗ ਦੀ ਪ੍ਰੋਬਲਮ ਬਹੁਤ ਜ਼ਿਆਦੀ ਹੈਗੀ ਆ ਤੇ ਆਪਾਂ ਨੂੰ ਵਰਕ ਕਰਨ ਦੀ ਲੋੜ ਹੈਗੀ ਆ। ਜਿੱਦਾਂ ਦਾ ਅਸੀਂ ਨਾਰਕਨ ਡਰੱਗ ਲੈ ਕੇ ਆਂਦਾ ਵਾ, ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਬਚਾਈਏ ਤੇ ਇੱਕ ਨਵੀਂ ਜ਼ਿੰਦਗੀ ਦਈਏ ਉਹਨਾਂ ਨੂੰ ਤੇ ਨਵੀਂ ਸਟਾਰਟਿੰਗ ਹੋਵੇ ਉਹਨਾਂ ਦੀ।
ਅਮਨ ਜੀ, ਇਹ ਜਿਹੜਾ ਲਾਈਫ ਲਾਈਨ ਦਾ ਜਿਹੜਾ ਪ੍ਰੋਜੈਕਟ ਹੈ, ਤੁਹਾਡੇ ਜ਼ਿਹਨ ਦੇ ਵਿੱਚ ਕਿੱਦਾਂ ਆਇਆ? ਕੀ ਸੋਚ ਕੇ ਤੁਸੀਂ ਇਹ ਪੰਜਾਬ ਦੇ ਵਿੱਚ ਪ੍ਰੋਜੈਕਟ ਲੈ ਕੇ ਆਏ ਹੋ?
ਹਾਂਜੀ, ਮੇਰਾ ਕਜ਼ਨ ਬ੍ਰਦਰ ਸੀਗਾ ਜਿਹੜਾ 2018 ਦੇ ਵਿੱਚ ਉਹਦੀ ਡੈਥ ਹੋ ਗਈ ਇੱਕ ਐਕਸੀਡੈਂਟ ਦੇ ਦੌਰਾਨ, ਤੇ ਮੈਂ ਵੇਖਿਆ ਕਿ ਕਿਹੜੀਆਂ ਸੇਵਾ ਉਹਨੂੰ ਮਿਲੀਆਂ ਵਾ ਜਿਹੜੀਆਂ ਅਸੀਂ ਬਾਹਰ ਇੰਜੋਏ ਕਰਦੇ ਹਾਂ। ਜੇ ਅਸੀਂ ਬਾਹਰ ਅਮਰੀਕਾ ਦੇ ਵਿੱਚ ਬਹਿ ਕੇ ਮੈਂ 911 ਤੇ ਗਲਤੀ 'ਚ ਵੀ ਮੈਂ ਡਾਇਲ ਕਰਦਾ ਨਾ ਫੋਨ ਨੰਬਰ, ਤੇ ਉਹਨਾਂ ਨੇ ਤਿੰਨ ਚੀਜ਼ਾਂ ਭੇਜਣੀਆਂ ਮੈਨੂੰ। ਉਹਨਾਂ ਨੇ ਮੈਨੂੰ ਪੁਲਿਸ ਵਾਲੇ ਭੇਜਣੇ ਆ, ਇੱਕ ਫਾਇਰ ਟਰੱਕ ਭੇਜਣਾ ਵਾ ਤੇ ਮੈਨੂੰ ਐਂਬੂਲੈਂਸ ਭੇਜਣਾ। ਮੈਂ ਗਲਤੀ 'ਚ ਵੀ ਮੈਂ ਉਹਨੂੰ ਕਾਲ ਕਰ ਲਿਆ ਉਹਨਾਂ ਨੂੰ। ਤੇ ਜਿਹੜਾ ਮੇਰਾ ਬ੍ਰਦਰ ਸੀਗਾ, ਉਹ ਆਲਮੋਸਟ 2 ਘੰਟੇ ਰੋਡ ਦੇ ਉੱਤੇ ਪਿਆ ਰਿਹਾ, ਕੋਈ ਰੈਸਕਿਊ ਉਹਦਾ ਨਹੀਂ ਹੋਇਆ। ਤੇ ਇਦਾਂ ਦੀਆਂ ਜਿਹੜੀਆਂ ਸੇਵਾ ਲੈ ਕੇ ਆਂਦੀਆਂ ਵਾ 911, ਜਿਹੜੀ ਉੱਥੇ ਅਮਰੀਕਾ 'ਚ ਸੇਵਾ ਚੱਲਦੀ ਪਈ ਆ, ਅਸੀਂ ਥੋੜ੍ਹਾ ਬਹੁਤਾ ਉਸ ਪ੍ਰੋਜੈਕਟ ਨੂੰ ਕਾਪੀ ਕੀਤਾ ਵਾ ਇੱਥੇ ਕਿ ਜਿਹੜੀਆਂ ਲੋਕੀ ਬਾਹਰ ਭੱਜ ਰਹੇ ਆ ਅਮਰੀਕਾ ਵਗੈਰਾ ਹੋਰ ਵੀ ਦੇਸ਼ਾਂ ਦੇ ਵਿੱਚ ਕਿ ਬਾਹਰ ਜਾ ਕੇ ਸਾਡਾ ਵਧੀਆ ਹੋਊਗਾ, ਆਪਾਂ ਇਦਾਂ ਦੀਆਂ ਸੇਵਾ ਇੱਥੇ ਹੀ ਸੋਚ ਆਪਣੀ ਬਦਲੀਏ ਤੇ ਇੱਥੇ ਹੀ ਲੈ ਕੇ ਆਈਏ ਸੇਵਾ ਉੱਦਾਂ ਦੀਆਂ।
ਅਮਨ ਜੀ, ਪੰਜਾਬ ਦੇ ਜਿਹੜੇ ਬਾਬੇ ਨੇ, ਬੜੇ ਬੜੇ ਤਗੜੇ ਬਾਬੇ ਨੇ, ਜਿਹੜੇ ਕਰੋੜਾਂ ਰੁਪਈਆਂ ਦੇ ਲੰਗਰ ਲਾ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ, NRI ਵੀਰਾਂ ਨੂੰ ਕੀ ਮੈਸੇਜ ਰਵੇਗਾ ਅਖੀਰ ਤੱਕ?
ਮੈਂ ਬਸ ਇਹੀ ਕਹਿ ਰਿਹਾ ਕਿ ਲੰਗਰ ਆਪਾਂ ਬਹੁਤ ਜ਼ਿਆਦਾ ਖਾ ਲਿਆ, ਮੈਂ ਵੀ ਖਾ ਲਿਆ ਲੰਗਰ, ਤੇ ਲੰਗਰ ਤੇ ਆਪਾਂ ਖਾਂਦੇ ਰਵਾਂਗੇ, ਪਰ ਜਿਹੜਾ ਐਮਰਜੈਂਸੀ ਦੇ ਵਿੱਚ ਆਪਾਂ ਲੰਗਰ ਲਾਵਾਂਗੇ ਲੋਕਾਂ ਦੇ ਲਈ ਤੇ ਲੋਕਾਂ ਵੱਲੋਂ, I think ਇਹ ਕਿਤੇ ਨਹੀਂ ਮਿਲੂਗਾ। ਤੇ ਬਾਹਰ ਹੈਗੇ ਜਿਹੜੇ ਸੋਚ ਰੱਖਦੇ ਆ ਕਿ ਪੰਜਾਬ ਨੂੰ ਕੋਈ ਚੇਂਜ ਕੀਤਾ ਜਾ ਸਕਦਾ ਵਾ, ਕਿ ਜਿਹੜੀ ਮੇਰੀ ਮਾਂ ਰੋਜ਼ ਹੀ ਨਿਊਜ਼ ਪੰਜਾਬ ਦੀ ਵੇਖਦੀ ਆ, ਉਹਦੇ ਵਿੱਚ ਅਸੀਂ ਕੁਛ ਨਾ ਕੁਛ ਚੇਂਜਸ ਲੈ ਕੇ ਆ ਸਕਦੇ ਹਾਂ, ਕਿਉਂਕਿ ਇੱਦਾਂ ਦੀਆਂ ਕਾਫੀ ਜਨਰੇਸ਼ਨਸ ਬਾਹਰ ਅਮਰੀਕਾ, ਅਬਰੋਡ, ਸਾਰੇ ਦੁਨੀਆ ਦੇ ਵਿੱਚ ਸਪਰੈਡ ਹੋਈਆਂ ਵਾ। ਉਹਨਾਂ ਕੋਲ ਇੰਨੀ ਜ਼ਿਆਦਾ ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਆ, ਜਿਹੜੀ ਪੰਜਾਬ 'ਚ ਆਣ ਕੇ ਵਾਪਸ ਆਣ, ਥੋੜ੍ਹਾ ਬਹੁਤਾ ਵੀ ਸੋਚ ਇੱਥੇ ਚੇਂਜ ਕਰ ਦੇਣ ਨਾ, ਤੇ ਪੰਜਾਬ ਆਪਣਾ ਬਹੁਤ ਅੱਗੇ ਵਧ ਸਕਦਾ।
ਤਰਨ ਤਾਰਨ ਤੋਂ ਇਲਾਵਾ ਹੋਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਟੀਮਾਂ ਜਿਹੜੀਆਂ ਵਰਕ ਕਰਦੀਆਂ ਪਈਆਂ?
ਇਸ ਟਾਈਮ ਤੇ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਕੰਮ ਕਰਦੇ ਪਏ। ਅਸੀਂ 40 ਕਿਲੋਮੀਟਰ ਕਵਰ ਕਰਦੇ ਹਾਂ ਏਰੀਆ।
ਠੀਕ ਹੈ, ਧੰਨਵਾਦ।
Thank you ਜੀ।